ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Ghar di canteen ਵਿੱਚ। ਅੱਜ ਆਪਾਂ Ghar di canteen ਵਿੱਚ ਬਹੁਤ ਹੀ ਟੇਸਟੀ ਸਰਦੀਆਂ ਦੇ ਸਪੈਸ਼ਲ ਗਰਮਾ ਗਰਮ ਮੂੰਗ ਦਾਲ ਦੇ ਮਿਕਸ ਵੈਜ ਪਕੌੜੇ ਬਣਾ ਕੇ ਤਿਆਰ ਕਰਾਂਗੇ, ਜਿਹੜੇ ਕਿ ਬਹੁਤ ਹੀ ਟੇਸਟੀ ਬਣਦੇ ਨੇ ਤੇ ਖਾਣ ਵਿੱਚ ਵੀ ਬਹੁਤ ਵਧੀਆ ਲੱਗਦੇ ਨੇ। ਬੜੀ ਈਜ਼ੀ ਰੈਸਪੀ ਹੈ ਤੇ ਬੜੀ ਆਸਾਨੀ ਨਾਲ ਬਣ ਜਾਂਦੀ ਹੈ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਨਾਲ ਹੀ ਬੈਲ ਆਈਕਨ ਬਟਨ ਨੂੰ ਦਬਾਇਓ ਤਾਂ ਕਿ ਮੇਰੀ ਆਉਣ ਵਾਲੀਆਂ ਸਾਰੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾਵੇ। ਚਲੋ ਜੀ, ਫਿਰ ਸ਼ੁਰੂ ਕਰਦੇ ਅੱਜ ਦੀ ਮਜ਼ੇਦਾਰ ਤੇ ਟੇਸਟੀ ਰੈਸਪੀ। ਮੂੰਗੀ ਦਾਲ ਦੇ ਪਕੌੜੇ ਬਣਾਉਣ ਵਾਸਤੇ ਸਭ ਤੋਂ ਤਾਂ ਪਹਿਲਾਂ ਚਾਹੀਦੀ ਜੀ ਆਪਾਂ ਨੂੰ ਮੂੰਗੀ ਦਾਲ। ਇਹਦੇ ਵਿੱਚ ਅਸੀਂ ਇੱਕ ਕੌਲੀ ਭਰ ਕੇ ਇਹ ਵਾਲੀ ਦਲੀ ਮੂੰਗੀ ਲਈ ਹੈ ਤੇ ਇਹਨੂੰ ਅਸੀਂ ਘੰਟਾ ਪਹਿਲਾਂ ਭਿਉਂ ਕੇ ਰੱਖਿਆ ਸੀ ਤੇ ਫੁੱਲ ਕੇ ਡਬਲ ਹੋ ਗਈ ਜੇ, ਤੇ ਇਹਨੂੰ ਆਪਾਂ ਪੀਸ ਕੇ ਕਰਾਂਗੇ ਤਿਆਰ। ਹੁਣ ਇਹ ਵਾਲਾ ਸਾਰਾ ਸਮਾਨ ਜੋ ਕਿ ਅਸੀਂ ਪਕੌੜਿਆਂ ਵਿੱਚ ਪਾਣਾ ਹੈ, ਇਹਦੇ ਵਾਸਤੇ ਆਪਾਂ ਲਈ ਹੈ ਜੀ ਇੱਕ ਕੌਲੀ ਮੇਥੀ, ਇੱਕ ਕੌਲੀ ਪਾਲਕ, ਤਿੰਨ ਹਰੇ ਲਸਣ ਦੀਆਂ ਭੂਕਾਂ, ਇੱਕ ਛੋਟਾ ਆਲੂ ਨੂੰ ਕੱਟ ਕੇ ਆਪਾਂ ਪਾਣੀ ਵਿੱਚ ਪਾ ਲਿਆ ਤੇ ਇੱਕ ਹੀ ਛੋਟਾ ਪਿਆਜ਼ ਹੈ, ਨਾਲ ਧਨੀਏ ਨੂੰ ਆਪਾਂ ਬਰੀਕ ਕੱਟ ਲਿਆ ਹੈ ਜੀ, ਦੋ ਹਰੀਆਂ ਮਿਰਚਾਂ ਤੇ ਇੱਕ ਨਿੰਬੂ ਦਾ ਰਸ। ਇਹ ਸਾਰਾ ਸਮਾਨ ਪਾ ਕੇ ਅਸੀਂ ਬਹੁਤ ਹੀ ਟੇਸਟੀ ਮੂੰਗੀ ਦਾਲ ਦੇ ਮਿਕਸ ਪਕੌੜੇ ਬਣਾ ਕੇ ਕਰਾਂਗੇ ਤਿਆਰ। ਵੇਸਣ ਵਾਲੇ ਪਕੌੜੇ ਤਾਂ ਤੁਸੀਂ ਬਹੁਤ ਵਾਰੀ ਖਾਧੇ ਨੇ, ਪਰ ਇਹਨੂੰ ਇਸ ਤਰ੍ਹਾਂ ਇਸ ਠੰਡ ਵਿੱਚ ਤੁਸੀਂ ਮੂੰਗੀ ਦਾਲ ਦੇ ਪਕੌੜੇ ਬਣਾਓ ਤੇ ਬਹੁਤ ਹੀ ਜ਼ਿਆਦਾ ਸਵਾਦ ਬਣਦੇ ਨੇ। ਦਾਲ ਨੂੰ ਅਸੀਂ ਮਿਕਸੀ ਵਿੱਚ ਇਸ ਤਰ੍ਹਾਂ ਪੀਸ ਕੇ ਤਿਆਰ ਕਰ ਲਿਆ ਜੀ ਤੇ ਦਾਲ ਪੀਸਦੇ ਸਮੇਂ ਅਸੀਂ ਇਹਦੇ ਵਿੱਚ ਬਹੁਤ ਹੀ ਜ਼ਿਆਦਾ ਘੱਟ ਇੱਕ ਅੱਧਾ ਚਮਚਾ ਹੀ ਪਾਣੀ ਦਾ ਪਾਇਆ ਹੈ ਜੀ। ਤੇ ਹੁਣ ਅਸੀਂ ਇਹਦੇ ਵਿੱਚ ਸਾਰਾ ਸਮਾਨ ਮਿਕਸ ਕਰਕੇ ਇਹਦਾ ਇੱਕ ਮਿਸ਼ਰਣ ਬਣਾ ਕੇ ਕਰਦੇ ਹਾਂ ਜੀ ਤਿਆਰ। ਇੱਕ ਚੀਜ਼ ਧਿਆਨ ਰੱਖਣੀ ਹੈ, ਜਦੋਂ ਵੀ ਤੁਸੀਂ ਮੂੰਗੀ ਦਾਲ ਦੇ ਪਕੌੜੇ ਬਣਾਉਣੇ ਨੇ, ਤੁਸੀਂ ਜਿਸ ਟਾਈਮ ਤੇ ਸਾਰੇ ਸਮਾਨ ਨੂੰ ਮਿਕਸ ਕਰਤਾ, ਤੁਸੀਂ ਉਸੇ ਟਾਈਮ ਇਹਦੇ ਪਕੌੜੇ ਬਣਾ ਕੇ ਤਿਆਰ ਕਰ ਲੈਣੇ ਨੇ। ਜੇ ਆਪਾਂ ਨੂੰ ਜ਼ਰੂਰਤ ਪਈ ਤਾਂ ਆਪਾਂ ਇਹਦੇ ਵਿੱਚ ਪਾਣੀ ਪਾਵਾਂਗੇ, ਨਹੀਂ ਤੇ ਆਪਾਂ ਇਹਦੇ ਇਸ ਤਰ੍ਹਾਂ ਹੀ ਪਕੌੜੇ ਬਣਾ ਕੇ ਤਿਆਰ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਇਹਦੇ ਵਿੱਚ ਮੇਥੀ ਪਾ ਦਾਂਗੇ। ਮੇਥੀ ਨੂੰ ਥੋੜਾ ਜਿਹਾ ਆਪਾਂ ਮਿਕਸ ਕਰ ਲਾਂਗੇ। ਇਸ ਦੇ ਨਾਲ ਹੀ ਅਸੀਂ ਪਾਲਕ ਪਾ ਦਾਂਗੇ। ਨਾਲ ਹੀ ਆਪਾਂ ਕੱਟਿਆ ਹੋਇਆ ਬਰੀਕ ਧਨੀਆ, ਇਸ ਦੇ ਨਾਲ ਹੀ ਹਰਾ ਲਸਣ, ਤੁਸੀਂ ਹਰਾ ਪਿਆਜ਼ ਵੀ ਪਾ ਸਕਦੇ ਹੋ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ, ਫਿਰ ਬਾਕੀ ਸਮਾਨ ਇਹਦੇ ਵਿੱਚ ਆਪਾਂ ਬਾਅਦ ਵਿੱਚ ਪਾਉਂਦੇ ਹਾਂ ਜੀ। ਸਾਰੀਆਂ ਚੀਜ਼ਾਂ ਨੂੰ ਅਸੀਂ ਮਿਕਸ ਕਰਤਾ ਜੀ। ਹੁਣ ਅਸੀਂ ਇਹਦੇ ਵਿੱਚ ਇੱਕ ਚਮਚਾ ਲਸਣ ਅਦਰਕ ਦਾ ਪੇਸਟ ਪਾਵਾਂਗੇ। ਇਹ ਬਿਲਕੁਲ ਆਪਸ਼ਨਲ ਆ, ਜੇ ਤੁਸੀਂ ਪਾਣਾ ਤੇ ਪਾ ਲਓ, ਜੇ ਨਹੀਂ ਪਾਣਾ ਤੇ ਛੱਡ ਦਿਓ। ਇਸ ਤੋਂ ਬਿਨਾਂ ਵੀ ਪਕੌੜੇ ਬਹੁਤ ਟੇਸਟੀ ਬਣਨਗੇ। ਇਸ ਦੇ ਨਾਲ ਹੀ ਇੱਕ ਛੋਟਾ ਪਿਆਜ਼, ਇਹਨੂੰ ਅਸੀਂ ਇਸ ਤਰ੍ਹਾਂ ਬਰੀਕ ਕੱਟ ਲਿਆ, ਉਹ ਪਾਵਾਂਗੇ। ਇਸ ਦੇ ਨਾਲ ਹੀ ਇੱਕ ਆਲੂ ਆਪਾਂ ਇਹਨੂੰ ਬਰੀਕ ਕੱਟ ਲਿਆ, ਉਹ ਪਾ ਦਾਂਗੇ। ਨਾਲ ਹੀ ਹਰੀਆਂ ਮਿਰਚਾਂ। ਆਪਾਂ 2 ਕੁ ਚਮਚੇ ਮੂੰਗੀ ਦੀ ਦਾਲ ਨੂੰ ਬਚਾ ਲਿਆ ਸੀ, ਇਹਨੂੰ ਵੀ ਮਿਕਸ ਕਰਾਂਗੇ। ਇਹਦੇ ਨਾਲ ਪਕੌੜਿਆਂ ਵਿੱਚ ਬਹੁਤ ਹੀ ਵਧੀਆ ਟੇਸਟ ਆਉਂਦਾ ਹੈ, ਪਕੌੜੇ ਬਹੁਤ ਹੀ ਕਰੰਚੀ ਬਣਦੇ ਨੇ ਜੀ। ਤੇ ਹੁਣ ਅਸੀਂ ਪਾਉਨੇ ਆ ਜੀ ਇਹਦੇ ਵਿੱਚ ਮਸਾਲੇ।
ਅੱਧਾ ਚਮਚਾ ਹਲਦੀ ਪਾਊਡਰ, ਅੱਧਾ ਚਮਚਾ ਧਨੀਆ ਪਾਊਡਰ, ਅੱਧਾ ਚਮਚਾ ਜੀਰਾ, ਅੱਧਾ ਚਮਚਾ ਜਵੈਣ। ਇਹਨੂੰ ਇਸ ਤਰ੍ਹਾਂ ਹੱਥ ਦੇ ਨਾਲ ਆਪਾਂ ਥੋੜਾ ਜਿਹਾ ਰਗੜ ਕੇ ਪਾਵਾਂਗੇ। ਮੈਂ ਇਹਦੇ ਵਿੱਚ ਦੇਗੀ ਮਿਰਚ ਨਹੀਂ ਪਾ ਰਹੀ, ਜੇ ਤੁਸੀਂ ਪਾਣੀ ਹੋਵੇ ਤਾਂ ਤੁਸੀਂ ਪਾ ਸਕਦੇ ਹੋ। ਤੇ ਥੋੜਾ ਜਿਹਾ ਇਹਦੇ ਵਿੱਚ ਆਪਾਂ ਚਟਪਟਾ ਟੇਸਟ ਵੀ ਲਿਆਵਾਂਗੇ, ਇਹਦੇ ਲਈ ਪਾਵਾਂਗੇ ਜੀ ਆਪਾਂ ਇੱਕ ਨਿੰਬੂ ਦਾ ਰਸ। ਇਹਦੀ ਜਗ੍ਹਾ ਤੁਸੀਂ ਅਮਚੂਰ ਵੀ ਪਾ ਸਕਦੇ ਹੋ, ਅਨਾਰਦਾਨਾ ਵੀ ਪਾ ਸਕਦੇ ਹੋ, 2 ਚੁਟਕੀ ਹਿੰਗ। ਤੇ ਹੁਣ ਅਸੀਂ ਸਵਾਦ ਦੇ ਹਿਸਾਬ ਨਾਲ ਪਾ ਦਾਂਗੇ ਜੀ ਇਹਦੇ ਵਿੱਚ ਨਮਕ। ਮੈਂ ਅੱਧਾ ਚਮਚਾ ਨਮਕ ਪਾ ਰਹੀ ਹਾਂ, ਤੁਸੀਂ ਆਪਣੇ ਸਵਾਦ ਦੇ ਹਿਸਾਬ ਨਾਲ ਨਮਕ ਦੀ ਮਾਤਰਾ ਘੱਟ ਵੱਧ ਕਰ ਸਕਦੇ ਹੋ। ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਕਰ ਲਾਂਗੇ ਜੀ ਮਿਕਸ ਇਸ ਤਰ੍ਹਾਂ, ਤਾਂ ਕਿ ਸਾਰੇ ਮਸਾਲੇ ਚੰਗੀ ਤਰ੍ਹਾਂ ਇਹਦੇ ਵਿੱਚ ਰਲ ਜਾਣ। ਸਾਰੀਆਂ ਚੀਜ਼ਾਂ ਨੂੰ ਅਸੀਂ ਮਿਲਾ ਲਿਆ ਜੀ। ਹੁਣ ਅਸੀਂ ਇਹਦੇ ਵਿੱਚ ਅੱਧਾ ਚਮਚਾ ਗਰਮ ਮਸਾਲਾ ਪਾ ਦਾਂਗੇ ਤੇ ਇਹਦੇ ਨਾਲ ਹੀ ਆਪਾਂ ਅੱਧਾ ਚਮਚਾ ਚਿੱਲੀ ਫਲੇਕਸ ਪਾਵਾਂਗੇ। ਇਹ ਬਿਲਕੁਲ ਆਪਸ਼ਨਲ ਆ ਜੀ, ਤੁਸੀਂ ਪਾਣੇ ਆ ਤੇ ਪਾ ਲਓ, ਨਹੀਂ ਪਾਣੇ ਤੇ ਰਹਿਣ ਦਿਓ ਜੀ, ਤੁਹਾਡੀ ਆਪਣੀ ਇੱਛਾ ਹੈ। ਇਸ ਦੇ ਨਾਲ ਹੀ ਅਸੀਂ 2 ਚਮਚ ਗਰਮ ਆਪਾਂ ਸਰੋਂ ਦੇ ਤੇਲ ਦੇ ਪਾਵਾਂਗੇ ਜੀ। ਇਹਨਾਂ ਸਾਰੀਆਂ ਚੀਜ਼ਾਂ ਨੂੰ ਅਸੀਂ ਚੰਗੀ ਤਰ੍ਹਾਂ ਮਿਲਾ ਲਾਂਗੇ। ਚਲੋ ਜੀ, ਫਿਰ ਹੁਣ ਫਟਾਫਟ ਬਣਾਉਣੇ ਸ਼ੁਰੂ ਕਰਦੇ ਹਾਂ ਜੀ ਆਪਾਂ ਗਰਮਾ ਗਰਮ ਮੂੰਗੀ ਦਾਲ ਦੇ ਪਕੌੜੇ। ਤੇਲ ਨੂੰ ਅਸੀਂ ਪਹਿਲੇ ਗਰਮ ਰੱਖਿਆ ਜੀ, ਤੇਲ ਸਾਡਾ ਗਰਮ ਹੋ ਗਿਆ। ਇਸ ਤਰ੍ਹਾਂ ਤੁਸੀਂ ਹੱਥ ਦੇ ਨਾਲ ਛੋਟੇ ਛੋਟੇ ਪਕੌੜੇ ਪਾਣੇ ਨੇ ਤੇ ਤੇਲ ਤੁਸੀਂ ਬਿਲਕੁਲ ਮੀਡੀਅਮ ਤੇ ਰੱਖਣਾ ਹੈ, ਜ਼ਿਆਦਾ ਤੁਸੀਂ ਗਰਮ ਨਹੀਂ ਕਰਨਾ। ਜੇ ਅਸੀਂ ਜ਼ਿਆਦਾ ਗਰਮ ਕਰਾਂਗੇ ਤੇ ਪਕੌੜੇ ਆਪਣੇ ਉੱਪਰੋਂ ਪੱਕ ਜਾਣਗੇ ਤੇ ਅੰਦਰੋਂ ਕੱਚੇ ਰਹਿਣਗੇ। ਇਸ ਤਰ੍ਹਾਂ ਤੁਸੀਂ ਛੋਟੇ ਛੋਟੇ ਤੇ ਪਕੌੜੇ ਪਾਣੇ ਨੇ। ਪਕੌੜੇ ਇੱਕ ਸਾਈਡ ਤੋਂ ਸਿੱਕਣਗੇ, ਫਿਰ ਅਸੀਂ ਇਹਨੂੰ ਦੂਜੀ ਸਾਈਡ ਤੇ ਪਲਟਾਂਗੇ। ਜਿੰਨੇ ਕੁ ਪਕੌੜੇ ਕੜਾਹੀ 'ਚ ਆਉਂਦੇ ਨੇ ਉਸ ਹਿਸਾਬ ਨਾਲ ਤੁਸੀਂ ਪਾ ਦੇਣੇ ਨੇ। ਪਕੌੜੇ ਹੁਣ ਇੱਕ ਸਾਈਡ ਤੋਂ ਸਿੱਕ ਗਏ ਨੇ ਤੇ ਇਹਨਾਂ ਨੂੰ ਅਸੀਂ ਦੂਜੀ ਸਾਈਡ ਤੇ ਉਲਟਾ ਪਲਟਾ ਕੇ ਚੰਗੀ ਤਰ੍ਹਾਂ ਸੇਕ ਕੇ ਤੇ ਫਿਰ ਅਸੀਂ ਇਹਨਾਂ ਨੂੰ ਬਾਹਰ ਕੱਢਾਂਗੇ ਜੀ। ਬਸ ਇਸ ਤਰ੍ਹਾਂ ਅਸੀਂ ਇਹਨੂੰ ਚੰਗੀ ਤਰ੍ਹਾਂ ਹਿਲਾ ਦੇਣਾ। ਦੇਖੋ ਜੀ ਕਿੰਨੇ ਸੋਹਣੇ ਪਕੌੜੇ ਆਪਣੇ ਬਣ ਰਹੇ ਨੇ, ਖੁਸ਼ਬੂ ਬਹੁਤ ਪਿਆਰੀ ਆ ਰਹੀ ਹੈ ਜੀ ਮੇਥੀ ਦੀ। 3-4 ਮਿੰਟ ਅਸੀਂ ਇਹਨਾਂ ਨੂੰ ਇਸ ਤਰ੍ਹਾਂ ਮੀਡੀਅਮ ਤੇਲ ਤੇ ਪਕਾਵਾਂਗੇ, ਫਿਰ ਅਸੀਂ ਇਹਨਾਂ ਨੂੰ ਬਾਹਰ ਕੱਢਦੇ ਹਾਂ ਜੀ। ਲਓ ਜੀ, ਗਰਮਾ ਗਰਮ ਪਕੌੜੇ ਬਣ ਕੇ ਬਿਲਕੁਲ ਤਿਆਰ ਨੇ। ਇਹਨੂੰ ਅਸੀਂ ਇਸ ਤਰ੍ਹਾਂ ਇਹ ਵੱਡੀ ਛਾਨਣੀ ਵਿੱਚ ਕੱਢ ਲਾਂਗੇ ਤਾਂ ਕਿ ਇਹਦੇ ਵਿੱਚ ਜਿਹੜਾ ਐਕਸਟਰਾ ਆਇਲ ਆ ਸਾਰਾ ਬਾਹਰ ਨਿਕਲ ਜਾਵੇ। ਬਹੁਤ ਹੀ ਜ਼ਿਆਦਾ ਕੁਰਕੁਰੇ ਤੇ ਟੇਸਟੀ ਬਣਦੇ ਨੇ ਜੀ ਇਹ ਪਕੌੜੇ। ਇਦਾਂ ਦੀ ਠੰਡ ਪੈ ਰਹੀ ਹੈ ਤੇ ਨਾਲ ਗਰਮਾ ਗਰਮ ਪਕੌੜੇ ਨਾਲ ਚਾਹ ਹੋਵੇ ਤੇ ਬਹੁਤ ਹੀ ਜ਼ਿਆਦਾ ਮਜ਼ਾ ਆਉਂਦਾ ਹੈ ਜੀ। ਤੇ ਜਿਹੜਾ ਆਪਾਂ ਤੇਲ ਉਹਨੂੰ ਇਸ ਤਰ੍ਹਾਂ ਥੋੜਾ ਜਿਹਾ ਹੱਥ ਦੇ ਨਾਲ ਝਾੜ ਦਾਂਗੇ ਜੀ। ਤੇ ਹੁਣ ਇਹਨਾਂ ਪਕੌੜਿਆਂ ਨੂੰ ਅਸੀਂ ਇੱਧਰ ਇੱਕ ਪਲੇਟ 'ਚ ਕੱਢ ਲਾਂਗੇ।
ਇਸੇ ਤਰ੍ਹਾਂ ਜੀ ਅਸੀਂ ਦੂਜਾ ਬੈਚ ਵੀ ਕਰਦੇ ਹਾਂ ਜੀ ਫਰਾਈ। ਇਸੇ ਤਰ੍ਹਾਂ ਆਪਾਂ ਫਿਰ ਤੋਂ ਛੋਟੇ ਛੋਟੇ ਪਕੌੜੇ ਕੜਾਈ ਵਿੱਚ ਪਾ ਦਾਂਗੇ। ਇੱਕ ਸਾਈਡ ਸਿੱਕ ਜੇਗੀ, ਫਿਰ ਅਸੀਂ ਇਹਨਾਂ ਦੀ ਦੂਜੀ ਸਾਈਡ ਸੇਕਾਂਗੇ ਜੀ। ਤੁਸੀਂ ਨਮਕ ਚੈੱਕ ਕਰ ਸਕਦੇ ਹੋ, ਤੁਹਾਨੂੰ ਘੱਟ ਵੱਧ ਲੱਗੇ ਤਾਂ ਤੁਸੀਂ ਪਾ ਸਕਦੇ ਹੋ। ਆਹ ਦੇਖੋ ਜੀ, ਦੂਜਾ ਬੈਚ ਵੀ ਅਸੀਂ ਕਰ ਲਿਆ ਜੀ ਫਰਾਈ ਤੇ ਹੁਣ ਅਸੀਂ ਇਹਨਾਂ ਨੂੰ ਬਾਹਰ ਕੱਢਦੇ ਹਾਂ ਜੀ। ਲਓ ਜੀ, ਗਰਮਾ ਗਰਮ ਪਕੌੜੇ ਬਣ ਕੇ ਤਿਆਰ ਨੇ ਜੀ। ਹੁਣ ਕਰਦੇ ਹਾਂ ਜੀ ਆਪਾਂ ਇਹਨਾਂ ਨੂੰ ਸਰਵ। ਲਓ ਜੀ, ਸਰਦੀਆਂ ਦੇ ਸਪੈਸ਼ਲ ਮੂੰਗੀ ਦਾਲ ਦੇ ਮਿਕਸ ਪਕੌੜੇ ਬਣ ਕੇ ਬਿਲਕੁਲ ਤਿਆਰ ਨੇ ਜੀ। ਦੇਖੋ, ਠੰਡ ਬਹੁਤ ਪੈ ਰਹੀ ਹੈ ਤੇ ਇਦਾਂ ਦੀ ਠੰਡ ਵਿੱਚ ਗਰਮਾ ਗਰਮ ਪਕੌੜੇ ਮਿਲ ਜਾਣ ਤੇ ਠੰਡ 'ਚ ਪਕੌੜੇ ਖਾਣ ਦਾ ਮਜ਼ਾ ਹੀ ਆ ਜਾਂਦਾ ਹੈ। ਤੇ ਇਹਦਾ ਟੇਸਟ ਵਧਾਉਣੇ ਆ ਜੀ ਹੋਰ ਥੋੜਾ ਜਿਹਾ ਅਸੀਂ ਇਹ 'ਤੇ ਪਾਉਣੇ ਆ ਜੀ ਚਾਟ ਮਸਾਲਾ। ਤੇ ਤੁਹਾਡਾ ਜਦੋਂ ਵੀ ਮਨ ਕਰੇ ਕੁਝ ਇਦਾਂ ਦਾ ਖਾਣ ਨੂੰ ਚਟਪਟਾ ਕਰਾਰਾ, ਤੇ ਤੁਸੀਂ ਫਟਾਫਟ ਇਹ ਪਕੌੜਿਆਂ ਨੂੰ ਬਣਾ ਕੇ ਤਿਆਰ ਕਰ ਸਕਦੇ ਹੋ। ਬੜੀ ਈਜ਼ੀ ਰੈਸਪੀ ਹੈ ਤੇ ਬਹੁਤ ਹੀ ਆਸਾਨੀ ਨਾਲ ਬਣ ਕੇ ਤਿਆਰ ਹੁੰਦੀ ਹੈ। ਤੇ ਤੁਸੀਂ ਮੂੰਗੀ ਦਾਲ ਦੇ ਵਿੱਚ ਜਿਸ ਟਾਈਮ ਤੇ ਦਾਲ ਨੂੰ ਪੀਸਣਾ ਹੈ, ਜਿਵੇਂ ਮੈਂ ਇਹਦੇ ਵਿੱਚ ਮਿਰਚ ਤੇ ਲਸਣ ਅਦਰਕ ਦੀ ਪੇਸਟ ਬਾਅਦ ਚ ਪਾਈ ਹੈ, ਤੇ ਤੁਸੀਂ ਸਾਬਤਾ ਲਸਣ ਅਦਰਕ ਤੇ ਮਿਰਚ ਪਾ ਕੇ ਨਾਲ ਵੀ ਪੀਸ ਸਕਦੇ ਹੋ। ਇਹ ਤੁਹਾਡੀ ਆਪਣੀ ਇੱਛਾ ਹੈ, ਜਿਵੇਂ ਤੁਹਾਨੂੰ ਸਹੀ ਲੱਗੇ ਉਸ ਤਰੀਕੇ ਨਾਲ ਤੁਸੀਂ ਇਹਨਾਂ ਨੂੰ ਬਣਾ ਸਕਦੇ ਹੋ। ਇਹਨਾਂ ਪਕੌੜਿਆਂ ਦੇ ਨਾਲ ਜੀ ਆਪਾਂ ਹਰੀ ਚਟਨੀ ਤੇ ਨਾਲ ਇਮਲੀ ਦੀ ਖੱਟੀ ਮਿੱਠੀ ਚਟਨੀ ਸਰਵ ਕੀਤੀ ਹੈ, ਤੇ ਜਿਨ੍ਹਾਂ ਨਾਲ ਕਿ ਪਕੌੜਿਆਂ ਦਾ ਮਜ਼ਾ ਹੀ ਆ ਜਾਂਦਾ ਹੈ ਤੇ ਬਹੁਤ ਹੀ ਜ਼ਿਆਦਾ ਵਧੀਆ ਬਣਦੇ ਨੇ। ਤੇ ਹੁਣ ਆਪਾਂ ਕਰਦੇ ਹਾਂ ਜੀ ਇਹਨਾਂ ਨੂੰ ਟੇਸਟ, ਕਿਵੇਂ ਦੇ ਬਣੇ ਨੇ ਜੀ ਆਪਣੇ ਇਹ ਪਕੌੜੇ। ਆਹ ਦੇਖੋ ਜੀ, ਅਸੀਂ ਲਈ ਹੈ ਜੀ ਨਾਲ ਥੋੜੀ ਜਿਹੀ ਹਰੀ ਚਟਨੀ, ਨਾਲ ਲਈ ਹੈ ਜੀ ਇਮਲੀ ਦੀ ਖੱਟੀ ਮਿੱਠੀ ਚਟਨੀ। ਤੇ ਹੁਣ ਕਰਦੇ ਹਾਂ ਜੀ ਇਹਨਾਂ ਦਾ ਟੇਸਟ। ਪਕੌੜੇ ਬਹੁਤ ਹੀ ਜ਼ਿਆਦਾ ਟੇਸਟੀ ਬਣੇ, ਸੱਚੀ ਖਾ ਕੇ ਮਜ਼ਾ ਆ ਗਿਆ। ਤੁਸੀਂ ਵੀ ਇਹਨੂੰ ਬਣਾਓ ਤੇ ਖਾਓ। ਤੇ ਆਪਾਂ ਮਿਲਾਂਗੇ ਜੀ ਤੁਹਾਨੂੰ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ ਰੈਸਪੀ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਖੁਸ਼ ਰਹੋ, ਤੰਦਰੁਸਤ ਰਹੋ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।